ਵਿਧਾਨ ਸਭਾ ਹਲਕਾ ਪਾਇਲ ਦੇ ਪਿੰਡ ਜਰਗ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਦੂਸ਼ਣ ਦੀ ਮਾਤਰਾ ਨੂੰ ਲੈ ਕੇ ਅਤੇ ਪਿੰਡ ਵਿੱਚ ਵੱਧ ਰਹੀਆਂ ਬਿਮਾਰੀਆਂ ਦੇ ਡਰ ਤੋਂ ਪਿੰਡ ਨਿਵਾਸੀਆਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਆਵਾਜ਼ ਚੁੱਕੀ ਜਾ ਰਹੀ ਹੈ। ਇਸੀ ਮੁੱਦੇ ਨੂੰ ਲੈ ਕੇ ਪਿੰਡ ਵਾਸੀ ਪਿੰਡ ਦੇ ਐਨਆਰਆਈ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਗੁਹਾਰ ਲਗਾ ਰਹੇ ਹਨ। ਇਸ ਦੌਰਾਨ ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਇਸ ਦਾ ਜਲਦੀ ਹੱਲ ਨਹੀਂ ਕੀਤਾ ਗਿਆ ਤਾਂ ਇਹ ਧਰਨਾ ਲਗਾਉਣ ਲਈ ਮਜਬੂਰ ਰਹਿਣਗੇ। ਹੱਥ ਵਿੱਚ ਤਖਤੀਆਂ ਫੜ ਆਪਣੇ ਪਿੰਡ ਵਿੱਚ ਸਾਫ਼ ਪਾਣੀ ਦੀ ਮੰਗ ਕਰ ਰਹੇ ਇਹ ਲੋਕ ਹਨ ਇਤਿਹਾਸਕ ਪਿੰਡ ਜਰਗ ਦੇ ਨਿਵਾਸੀ, ਜੋ ਕਿ ਅੱਜ ਸਰਕਾਰ ਅਤੇ ਪ੍ਰਸ਼ਾਸਨ ਤੋਂ ਸਾਫ਼ ਪਾਣੀ ਪੀਣ ਲਈ ਮੰਗ ਕਰ ਰਹੇ ਹਨ। ਪਿੰਡ ਵਿੱਚ ਪਾਣੀ ਦੇ ਗੰਧਲੇ ਹੋਣ ਦਾ ਮੁੱਦਾ ਪਿੰਡ ਦੇ ਹੀ ਐਨਆਰਆਈ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਆਪਣੀ ਹੀ ਪਾਰਟੀ ਖਿਲਾਫ ਚੁੱਕਿਆ ਗਿਆ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਉੱਚ ਅਧਿਕਾਰੀਆਂ ਤੋਂ ਇਸ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਪਿੰਡ ਵਾਸੀਆਂ ਵੱਲੋਂ ਇਹ ਵੀ ਦੋਸ਼ ਲਗਾਏ ਕਿ ਇਸ ਪਿੰਡ ਦੇ ਟੋਭੇ ਵਿੱਚੋਂ ਕਾਫੀ ਮਾਤਰਾ ਦੇ ਵਿੱਚ ਮਿੱਟੀ ਅਤੇ ਰੇਤਾ ਕੱਢਿਆ ਗਿਆ ਹੈ, ਜਿਸ ਕਾਰਨ ਧਰਤੀ ਹੇਠਲਾ ਪਾਣੀ ਗੰਦਲਾ ਹੋ ਚੁੱਕਿਆ ਹੈ, ਜਿਸ ਕਾਰਨ ਬਿਮਾਰੀਆਂ ਫੈਲ ਰਹੀਆਂ ਹਨ। ਉਹ ਕਹਿੰਦੇ ਹਨ ਕਿ ਉਹਨਾਂ ਨੂੰ ਵੀ ਬਿਮਾਰੀ ਦੀ ਥਾਂ ਸਾਫ਼ ਸੁਥਰਾ ਪਾਣੀ ਮਿਲੇ। ਇਸ ਸੰਬੰਧੀ ਉਹ ਕਈ ਵਾਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਵੀ ਲਿਖ ਚੁੱਕੇ ਹਨ, ਪਰ ਇਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਇਸ ਦਾ ਜਲਦੀ ਕੋਈ ਹੱਲ ਨਹੀਂ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਧਰਨਾ ਲਗਾਉਣ ਦੇ ਲਈ ਮਜਬੂਰ ਹੋਣਗੇ।
ਵੀ ਤੁਹਾਨੂੰ ਸਾਰਾ ਕੁਝ ਸਾਡੇ ਨਗਰ ਨਿਵਾਸੀਆਂ ਨੇ ਦੱਸ ਹੀ ਦਿੱਤਾ ਵੀ ਸਾਨੂੰ ਆਹ ਸਮੱਸਿਆ ਆ ਰਹੀਆਂ ਨੇ। ਮੇਰੀ ਤਾਂ ਇਹੀ ਬੇਨਤੀ ਹੈ, ਜਿਵੇਂ ਭਵਨਵੀਰ ਜੀ ਨੇ ਕਿਹਾ ਵੀ ਗਿਆਰਾਂ ਸੌ ਵੀਹ ਵਿੱਚ ਰਾਜਾ ਜਗਦੇਵ ਜੀ ਨੇ ਇਹ ਪਿੰਡ ਨੂੰ ਵਸਾਇਆ ਸੀ। ਹੁਣ ਤਾਂ ਕੋਈ ਐਡਾ ਰਾਜਾ ਵੀ ਨਹੀਂ ਹੋਣਾ ਜੀ ਕੋਈ ਵੀ ਜਿਹੜਾ ਜਰਗ ਪਿੰਡ ਨੂੰ ਦੁਬਾਰਾ ਵਸਾ ਦੇਵੇ ਕਿਸੇ ਪਾਸੇ ਹੋਰ ਲਿਆ ਕੇ। ਹੈਂ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਕਿਉਂਕਿ ਸਰਕਾਰ ਦੇ ਸਰਕਾਰ ਨੂੰ ਸੋਚਣਾ ਚਾਹੀਦਾ। ਸਰਕਾਰ ਨੂੰ ਜਿਹੜੇ ਇਲਾਕੇ ਦੇ ਸਾਡੇ ਮੋਹਤਬਾਰ ਵੀਰ ਨੇ ਜਾਂ ਸਰਪੰਚ ਸਾਹਿਬ ਨੇ ਜਾਂ ਕੋਈ ਪ੍ਰਧਾਨ ਨੇ, ਵੱਡੇ ਅਹੁਦਿਆਂ ਤੇ ਬੈਠੇ ਨੇ, ਜਿਵੇਂ ਐਮਐਲਏ ਸਾਹਿਬ ਨੇ, ਉਹ ਮੈਨੂੰ ਸਾਰੇ ਜਾਣਦੇ ਨੇ ਜੀ ਵੀ ਇਹ ਕੌਣ ਬੋਲ ਰਿਹਾ। ਅਸੀਂ ਆਪਣੇ ਪਿੰਡ ਲਈ ਬੋਲ ਰਹੇ ਹਾਂ ਜੀ, ਅਸੀਂ ਪਾਰਟੀ ਲਈ ਨਹੀਂ ਬੋਲ ਰਹੇ ਵੀ ਸਾਡਾ ਪਿੰਡ ਬਚਾਓ। ਜੇ ਆਉਣ ਵਾਲੀਆਂ ਸਾਡੀਆਂ ਨਸਲਾਂ ਹੀ ਬੇੜਾ ਗਰਕ ਹੋ ਗਿਆ ਜੀ, ਫਿਰ ਸਾਨੂੰ ਬਚਾਊਗਾ ਕੌਣ ਜੀ? ਜਿਵੇਂ ਵੀਰ ਜੀ ਨੇ ਦੱਸਿਆ ਵੀ ਸਤਾਰਾਂ ਹਜ਼ਾਰ ਤੋਂ ਇਲਾਜ ਸ਼ੁਰੂ ਹੁੰਦਾ ਜੀ ਕਾਲੇ ਪੀਲੀਏ ਦਾ। ਹੁਣ ਜਿਹੜੇ ਰੋਜ਼ ਦੀ ਰੋਜ਼ ਕਮਾਉਂਦੇ ਨੇ ਜੀ, ਦੋ ਢਾਈ ਸੌ ਤਿੰਨ ਸੌ ਰੁਪਈਆ ਦਿਹਾੜੀ ਕਮਾਉਂਦੇ ਨੇ, ਉਹ ਆਪਣੇ ਟੀਕੇ ਕਿਵੇਂ ਲਵਾ ਲੈਣਗੇ? ਠੀਕ ਆ ਜੀ, ਜਾਗਣਾ ਚਾਹੀਦਾ ਸਰਕਾਰ ਨੂੰ। ਅਸੀਂ ਜਗਾ ਰਹੇ ਹਾਂ, ਅਸੀਂ ਜਗਾ ਰਹੇ ਹਾਂ ਆਪਣੇ ਪਿੰਡ ਦੇ ਪਾਣੀ ਲਈ। ਸਾਡੀ ਹੋਰ ਕੋਈ ਵੀ ਲੜਾਈ ਨਹੀਂ ਹੈਗੀ। ਸਾਨੂੰ ਭਰੋਸਾ ਤਾਂ ਦਿਵਾਉਣ ਜੇ ਆ ਕੇ ਕੋਈ ਵੱਡੇ ਲੀਡਰ, ਕੋਈ ਮੋਹਤਬਾਰ, ਕੋਈ ਵੱਡੇ ਅਫਸਰ ਸਾਨੂੰ ਪਿੰਡ ਨੂੰ ਭਰੋਸਾ ਤਾਂ ਦਿਵਾਉਣ ਜੀ। ਅਸੀਂ ਲਗਾਤਾਰ ਇੱਕ ਮਹੀਨਾ ਹੋ ਗਿਆ ਜੀ ਗਾਹ ਪਾਉਂਦਿਆਂ ਨੂੰ, ਹੈਂ ਜੀ, ਕਿਤੇ ਨਾ ਕਿਤੇ ਕੋਈ ਸੁਣਵਾਈ ਨਹੀਂ ਹੈਗੀ ਜੀ। ਕੋਈ ਆ ਕੇ ਸਾਨੂੰ ਪੁੱਛ ਨਹੀਂ ਰਿਹਾ ਵੀ ਕੀ ਗੱਲ ਆ ਭਾਈ, ਕਿਉਂ ਤੁਸੀਂ ਰੋ ਰਹੇ ਹੋ? ਕਿਉਂਕਿ ਕਈ ਕਹਿੰਦੇ ਨੇ ਵੀ ਤੁਸੀਂ ਧਰਨਾ ਲਾਏ ਜਾਂ ਬੋਲਣ ਲੱਗ ਜਾਂਦੇ ਹੋ, ਗਲਤ ਬੋਲਦੇ ਹੋ। ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਪਿਆਉਂਦੀ ਜੀ ਬੱਚਿਆਂ ਨੂੰ। ਜਿਹੜੀ ਮਾਂ ਪੇਟ ਚੋਂ ਆਪਾਂ ਨੂੰ ਜਨਮ ਦਿੰਦੀ ਆ, ਜੇ ਆਪਾਂ ਨਾ ਰੋਈਏ ਉਹ ਦੁੱਧ ਨਹੀਂ ਪਿਆਉਂਦੀ ਜੀ। ਅਸੀਂ ਰੋ ਰਹੇ ਹਾਂ, ਸਾਡੀ ਕਿਤੇ ਨਾ ਕਿਤੇ ਸੁਣੀ ਤਾਂ ਜਾਵੇ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਬਸ ਤੁਹਾਡੇ ਚੈਨਲ ਰਾਹੀਂ ਵੀ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਸਰਦਾਰ ਭਗਵੰਤ ਮਾਨ ਜੀ ਨੂੰ, ਹੋਰ ਜਿੰਨੇ ਵੀ ਮੋਹਤਬਾਰ ਨੇ ਸਾਰਿਆਂ ਨੂੰ, ਵੀ ਪਹਿਲ ਦੇ ਆਧਾਰ ਤੇ ਜੋ ਵੀ ਜਿਨ੍ਹਾਂ ਨੇ ਵੀ ਇਹ ਪਾਣੀ ਖਰਾਬ ਕੀਤਾ, ਪਹਿਲਾਂ ਤਾਂ ਉਹਨਾਂ ਤੇ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਨਗਰ ਦੀ, ਵੀ ਆ ਜੋ ਵੀ ਇਹ ਪਾਣੀ ਖਰਾਬ ਹੋਣ ਦਾ ਕਾਰਨ ਕੀ ਆ, ਸਰਕਾਰ ਪਤਾ ਤਾਂ ਕਰੇ ਜੀ ਵੀ ਇਹ ਕੀ ਕਾਰਨ ਆ, ਪਾਣੀ ਕਿਉਂ ਖਰਾਬ ਹੋ ਗਿਆ। ਹਾਂਜੀ, ਕਿਤੇ ਨਾ ਕਿਤੇ ਪਰਦੇ ਪਾਏ ਜਾਂਦੇ ਨੇ, ਕਿਉਂ ਪਰਦੇ ਪਾਏ ਜਾਂਦੇ ਨੇ ਉਹ ਲੋਕਾਂ ਤੇ? ਅਸੀਂ ਭਗਵੰਤ ਮਾਨ ਜੀ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਸ ਪਾਣੀ ਦੀ ਵੀ ਜਿਹਨੇ ਖਰਾਬ ਕੀਤਾ ਉਹ ਚੈੱਕ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਵੀ ਹੋਵੇ ਅਤੇ ਪਿੰਡ ਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਇਨਸਾਫ ਦੀ ਲੜਾਈ ਹੈ ਜੀ।
ਇਹ ਕਾਰਨ ਆ ਜੀ ਜਿਹੜਾ ਸਾਡਾ ਪਿੰਡ ਦਾ ਟੋਭਾ, ਇਹਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਜਿਹੜਾ ਕਿ ਇੱਕ ਵਿਚਾਰਾ ਗਰੀਬ ਆਦਮੀ ਸਾਡੇ ਤਿੰਨ ਸੌ ਰੁਪਈਆ, ਪੰਜ ਸੌ ਰੁਪਈਆ ਦਿਹਾੜੀ ਕਮਾਉਂਦਾ ਸੀ, ਉਹ ਘਰ ਪਿਆ, ਉਹਦੇ ਪਾਣੀ ਤੱਕ ਨਹੀਂ ਲੰਘਦਾ, ਉਹਦੀ ਜੀਭ ਤੇ ਕੈਂਸਰ ਹੋ ਗਿਆ। ਹਾਂਜੀ, ਹੋਰ ਬਹੁਤ ਭੈੜੀਆਂ ਬਿਮਾਰੀਆਂ ਦਾ ਇਹ ਪਾਣੀ ਕਰ ਰਿਹਾ, ਭੈੜੀਆਂ ਬਿਮਾਰੀਆਂ ਲਗਾ ਰਿਹਾ। ਸੋ ਅਸੀਂ ਸਾਡੀ ਮੰਗ ਆ ਕਿ ਇਹ ਟੋਭੇ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ, ਸਾਡੇ ਗਰੀਬ ਲੋਕਾਂ ਨੂੰ ਬਚਾਇਆ ਜਾਵੇ। ਜਿਹੜਾ ਅਮੀਰ ਲੋਕ ਆ, ਉਹ ਤਾਂ ਆਪਣਾ ਫਿਲਟਰ ਲਵਾ ਲੂਗਾ, ਉਹ ਆਪਣੇ ਪਾਣੀ ਦਾ ਹੱਲ ਕਰ ਲੂਗਾ। ਇਹ ਗਰੀਬ ਲੋਕ ਜਿਹੜੇ ਦਿਹਾੜੀਦਾਰ ਨੇ, ਇਹ ਵਿਚਾਰੇ ਕਿੱਥੋਂ ਫਿਲਟਰ ਲਵਾਉਣਗੇ, ਕਿਵੇਂ ਆਪਣਾ ਡੂੰਘਾ ਹੋਰ ਕਰਾਉਣਗੇ, ਬ- ਬੋਰ ਕਰਾਉਣਗੇ?
ਜਿਹੜੇ ਸਰਕਾਰੀ ਟੂਟੀ ਉਹਦਾ ਪਾਣੀ ਨਹੀਂ ਆਉਂਦਾ?
ਸਰਕਾਰੀ ਟੂਟੀ ਦਾ ਪਾਣੀ ਆ ਰਿਹਾ ਜੀ, ਉਹਦਾ ਵੀ ਸੈਂਪਲ ਲੈ ਕੇ ਦੇਖ ਲਿਆ, ਦੇਖ ਲੈਣ ਸਰਕਾਰ। ਸਾਰਾ ਪਾਣੀ ਦਾ ਸਾਰਾ ਇੱਕੋ ਜਿਹਾ ਹੋ ਜਾਣਾ, ਧਰਤੀ ਤਾਂ ਇੱਕੇ ਆ, ਸਾਰਾ ਪਾਣੀ ਇੱਕੇ ਹੋ ਜਾਂਦਾ ਜੀ। ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ, ਇਹ ਜਿਹੜੇ ਆਉਣ ਵਾਲੀ ਸਾਡੀ ਜਨਰੇਸ਼ਨ ਆ, ਉਹਨੂੰ ਬਚਾਇਆ ਜਾਵੇ।
ਇੰਦਰ ਸਿੰਘ ਜੀ, ਸਾਬਕਾ ਸਰਪੰਚ।
ਤੇ ਕੀ ਇਸ਼ੂ ਆ ਰਿਹਾ ਪਿੰਡ ਦੇ ਵਿੱਚ?
ਇਸ਼ੂ ਇਹ ਆ ਜੀ ਵੀ ਜਿਹੜਾ ਸਾਡਾ ਟੋਭੇ ਦਾ ਪਾਣੀ ਆ, ਬਹੁਤ ਗੰਦਾ ਹੋ ਗਿਆ, ਵੀ ਪੀਣ ਯੋਗ ਨਹੀਂ ਰਿਹਾ, ਡੰਗਰਾਂ ਦੇ ਪੀਣ ਲਈ ਵੀ ਨਹੀਂ ਰਿਹਾ। ਅਸੀਂ ਕਾਫੀ ਦਿਨਾਂ ਤੋਂ ਸਰਕਾਰ ਨੂੰ ਬੇਨਤੀ ਕੀਤੀ ਆ, ਪਰ ਹਾਲੇ ਤੇ ਸਰਕਾਰ 'ਚ ਹਿਲਜੁਲ ਨਹੀਂ ਹੋਈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਕਿਤੇ ਇਹ ਨਾ ਹੋਵੇ ਵੀ ਸਾਨੇ ਬੱਸਾਂ ਭਰ ਕੇ ਹਸਪਤਾਲਾਂ ਦੇ ਵਿੱਚ ਇੱਥੋਂ ਲਿਜਾਣਾ ਪਵੇ ਪਿੰਡ ਵਾਲਿਆਂ ਨੂੰ, ਕਿਉਂ ਸਾਡੇ ਕਿ ਮੇਰੇ ਖਿਆਲ ਕਾਫੀ ਘਰਾਂ ਦੇ ਵਿੱਚ ਬਿਮਾਰੀ ਫੈਲ ਗਈ ਆ। ਆ ਦੋ ਤਿੰਨ ਸਾਡੇ ਮੁੰਡੇ ਖੜੇ ਆ ਵੀ ਜਿਨ੍ਹਾਂ ਦੇ ਮੂੰਹ ਤੇ ਵੀ ਸਾਰਿਆਂ ਤੇ ਵੀ ਕਾਫੀ ਜਿਹੜੀ ਬਿਮਾਰੀ ਹੈ, ਬਿਮਾਰੀ ਦਾ ਕੰਮ ਪ੍ਰਭਾਵ ਚੱਲ ਰਿਹਾ। ਵੀ ਡੰਗਰ ਵੀ ਸਾਡੇ ਜਿਹੜੇ ਜਿਹੜੀ ਟੀਮ ਨੇ ਇੱਥੋਂ ਚੈੱਕ ਕਰਕੇ ਗਏ ਸੀ ਪਾਣੀ ਹੈਲਥ ਵਾਲੀ, ਉਹ ਕਹਿੰਦੇ ਵੀ ਡੰਗਰਾਂ ਦੇ ਪੀਣ ਯੋਗ ਵੀ ਹੈ ਨਹੀਂ। ਵੀ ਦੱਸੋ ਵੀ ਸਾਡਾ ਤਾਂ ਬਿਲਕੁਲ ਬਰਬਾਦ ਹੋ ਜੂ ਪਿੰਡ ਜੇ ਕਿਤੇ ਸਰਕਾਰ ਨੇ ਧਿਆਨ ਨਾ ਦਿੱਤਾ। ਪਰ ਡੰਗ ਅਸੀਂ ਨਹੀਂ ਪੀ ਸਕਦੇ, ਸਾਡੇ ਡੰਗਰ ਨਹੀਂ ਪੀ ਸਕਦੇ, ਸਾਡੇ ਜਿਹੜੇ ਬੱਚੇ ਆ ਛੋਟੇ ਛੋਟੇ, ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜੂ। ਸਾਡੀ ਤਾਂ ਹੋਈ ਹੋਈ ਆ, ਪਰ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜੂ। ਜੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਵੱਲ ਧਿਆਨ ਦੇ ਕੇ ਇੱਥੇ ਇੱਕ ਕੈਂਪ ਲਾਇਆ ਜਾਵੇ, ਸਾਡੇ ਸਾਰੇ ਪਿੰਡ ਦਾ ਚੈੱਕਅਪ ਕੀਤਾ ਜਾਵੇ ਤੇ ਸਾਡੇ ਪਾਣੀ ਦਾ ਹੱਲ ਹੱਲ ਕੀਤਾ ਜਾਵੇ। ਜੇ ਕਿਤੇ ਸਰਕਾਰ ਨੇ ਕੁਛ ਦੋ ਚਾਰ ਦਿਨਾਂ ਦੇ ਵਿੱਚ ਧਿਆਨ ਨਾ ਦਿੱਤਾ ਤਾਂ ਅਸੀਂ ਇੱਥੇ ਇੱਕ ਵੱਡਾ ਧਰਨਾ ਲਾ ਕੇ ਤਾਂ ਅਸੀਂ ਇਹਦਾ ਸਾਰਾ ਪਿੰਡ ਸਾਡਾ ਇਹਦਾ ਸਬੂਤ ਦਊਗਾ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਕਿ ਜੋ ਇੱਥੇ ਘਪਲੇਬਾਜ਼ੀ ਹੋਈ ਹੈ ਉਹਦਾ ਜਲਦੀ ਤੋਂ ਜਲ ਜਲਦੀ ਤੋਂ ਜਲਦੀ ਆਪਦੀ ਇਨਕੁਆਇਰੀ ਕੀਤੀ ਜਾਵੇ ਤੇ ਸਾਡੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ।
ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਾਡੇ ਇਹ ਮੁੱਦੇ ਤੇ ਜਲਦੀ ਤੋਂ ਜਲਦੀ ਧਿਆਨ ਦੇਵੇ। ਪਾਣੀ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਬਿਮਾਰੀਆਂ ਓਨੀਓ ਜਲਦੀ ਫੈਲ ਰਹੀਆਂ ਨੇ ਤੇ ਅਸੀਂ ਐਸ ਡੀ ਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀਗੀ ਬਈ ਸਾਨੂੰ ਇੱਥੇ ਕੈਂਪ ਦਿੱਤਾ ਜਾਵੇ, ਜਿਹਦੇ 'ਚ ਜਾਂਚ ਕੀਤੀ ਜਾਵੇ ਵੀ ਕਿੰਨੇ ਕੁ ਬੰਦਿਆਂ ਨੂੰ ਕਾਲਾ ਪੀਲੀਆ ਤੇ ਕੈਂਸਰ ਆ, ਤੇ ਤਾਂ ਕਿ ਉਹਨਾਂ ਦਾ ਜਿਨ੍ਹਾਂ ਦਾ ਮੁੱਢਲੀ ਸਟੇਜ 'ਚ ਆ, ਫਸਟ ਸਟੇਜ ਆ, ਅਸੀਂ ਉਹਨਾਂ ਦੀ ਮਦਦ ਕਰ ਸਕੀਏ, ਸਰਕਾਰ ਕੁਛ ਮਦਦ ਕਰੇ ਉਹਨਾਂ ਦੀ, ਤੇ ਜਿੰਨੀ ਜਲਦੀ ਹੋ ਸਕਦਾ ਸਾਡੇ ਪਾਣੀ ਦਾ ਹੱਲ ਅਸੀਂ ਚਾਹੁੰਦੇ ਹਾਂ ਜੀ।
ਤੇ ਪਾਣੀ ਦੇ ਸੈਂਪਲ ਜਿਹੜੇ ਟੈਸਟ ਹੋਏ ਸੀ, ਕਿੰਨਾ ਟੀ ਡੀ ਐਸ ਉਹਦੇ ਚ ਆਇਆ?
ਉਹਨਾਂ ਦੇ ਵਿੱਚ ਜੀ ਨੌ ਸੌ ਚਾਲੀ ਟੀ ਡੀ ਐਸ ਆਇਆ, ਨਾਲੇ ਉਹ ਘਰ ਪਿੰਡ ਦੇ ਬਿਲਕੁਲ ਵਿਚਕਾਰ ਆ ਜੀ।
ਤੇ ਉਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਆਈ ਹੈ?
ਹਾਂਜੀ, ਸਿਹਤ ਵਿਭਾਗ ਦੀ ਟੀਮ ਆਈ ਸੀ ਜੀ। ਉਹਨਾਂ ਨੇ ਉਹ ਜਿਹੜੇ ਪੰਜ ਸੈਂਪਲ ਲਏ ਸੀ, ਪੰਜਾਂ ਦੇ ਪੰਜ ਫੇਲ ਸੀ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੱਧ ਤੋਂ ਵੱਧ ਸੈਂਪਲ ਸਾਨੂੰ ਦਿੱਤੇ ਜਾਣ। ਉਹ ਕਹਿੰਦੇ ਵੀ ਇੱਕ ਪਿੰਡ ਨੂੰ ਪੰਜ ਸੈਂਪਲ ਹੀ ਮਿਲਦੇ ਨੇ, ਪਰ ਪੰਜਾਂ ਸੈਂਪਲਾਂ ਦੇ ਵਿੱਚ ਨੌ ਸੌ ਚਾਲੀ ਤੱਕ ਟੀ ਡੀ ਐਸ ਆਇਆ ਜੀ, ਤੇ ਉਹ ਟੀ ਡੀ ਐਸ ਦੀ ਮਾਤਰਾ ਸਿਰਫ ਸੌ ਹੋਣੀ ਚਾਹੀਦੀ ਆ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਵੀ ਇਹ ਪਾਣੀ ਡੰਗਰਾਂ ਦੇ ਪਿਲਾਉਣ ਦੇ ਯੋਗ ਵੀ ਹੈ ਨਹੀਂਗਾ, ਵੀ ਜਿੰਨੇ ਤੁਹਾਡੇ ਘਰੇ ਪਸ਼ੂ ਨੇ ਉਹਨਾਂ ਨੂੰ ਉਬਾਲ ਕੇ ਪਾਣੀ ਪਿਲਾਇਆ ਜਾਵੇ ਇਹ। ਤੇ ਉਹਨਾਂ ਨੇ ਉਹ ਜਿਹੜੇ ਪੰਜ ਘਰ ਸੀ ਉਹਨਾਂ ਤੇ ਨਿਸ਼ਾਨਦੇਹੀ ਕਰਤੀ ਸੀ ਵੀ ਇਹਦਾ ਪਾਣੀ ਪੀਣ ਯੋਗ ਨਹੀਂ ਹੈਗਾ ਸਮਰਸੀਬਲ ਦਾ ਜੀ।
ਤੇ ਸਿਹਤ ਵਿਭਾਗ ਦੀ ਟੀਮ ਨੂੰ ਸੈਂਪਲ ਲੈ ਕੇ ਗਏ ਨੂੰ ਕਿੰਨੀ ਦੇਰ ਹੋ ਗਈ?
ਹੋ ਗਏ ਜੀ ਤਿੰਨ, ਦੋ ਹਫ਼ਤੇ ਹੋ ਗਏ ਜੀ, ਤਿੰਨ।
ਅੱਛਾ, ਉਸ ਤੋਂ ਬਾਅਦ ਵੀ ਕੋਈ ਕੈਂਪ ਨਹੀਂ ਆਇਆ ਜਾਂ ਕੋਈ ਕੋਈ ਮੈਡੀਕਲ ਚੈੱਕਅਪ ਨਹੀਂ?
ਕੋਈ ਕੈਂਪ ਨਹੀਂ ਆਇਆ ਜੀ ਹਜੇ ਤੱਕ ਸਾਡੇ, ਕੋਈ ਮੈਡੀਕਲ ਚੈੱਕਅਪ ਨਹੀਂ ਆਇਆ ਜੀ।
ਤੇ ਜੇਕਰ ਹੁਣ ਜਲਦੀ ਇਹਦਾ ਹੱਲ ਨਾ ਕੀਤਾ ਗਿਆ ਫਿਰ ਅੱਗੇ ਸਟੈਪ ਕੀ ਹੋਊਗਾ?
ਅਸੀਂ ਫਿਰ ਧਰਨਾ ਲਾਵਾਂਗੇ ਜੀ ਇੱਥੇ ਜਿੰਨਾ ਟਾਈਮ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ। ਸਾਡੇ ਕੋਲ ਹਜੇ ਤੱਕ ਤਾਂ ਕੋਈ ਅਫਸਰ ਵੀ ਨਹੀਂ ਆਇਆ ਹੈਗਾ ਜੀ ਇਹ ਚੀਜ਼ ਦੇ ਬਾਰੇ ਜਾਣਕਾਰੀ ਲੈਣ, ਨਾ ਕੋਈ ਇੱਥੇ ਟੋਭੇ ਦੀ ਸੈਂਪਲਿੰਗ ਜਾਂ ਕੁਛ ਹੋਰ ਹੋਇਆ। ਤੇ ਇਹਦਾ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਹੋਵੇ, ਇਹ ਕੋਈ ਡਿਲੇ ਕਰਨ ਵਾਲੀ ਗੱਲ ਨਹੀਂ ਹੈਗੀ। ਇਹ ਜਿੰਨਾ ਨੂੰ ਲਮਕਾਈ ਜਾਵਾਂਗੇ ਜੀ ਓਨਾ ਕੰਮ ਖਰਾਬ ਹੋਈ ਜਾਣਾ ਜੀ ਅੱਗੇ।
ਮੇਰਾ ਨਾਮ ਭਵਨਦੀਪ ਸਿੰਘ ਆ ਜੀ।
ਤੇ ਕੀ ਇਸ਼ੂ ਹੈ ਜਿਹੜੇ ਤੁਸੀਂ ਅੱਜ ਇਕੱਠੇ ਹੋਏ ਹੋ?
ਇਸ਼ੂ ਇਹੀ ਆ ਸਾਡੇ ਪਾਣੀ ਦਾ, ਜਿਹੜਾ ਜਰਗ ਨਗਰ ਆ, ਇਹ ਪੰਜਾਬ ਦੇ ਜੇ ਪੰਜ ਛੇ ਪਿੰਡ ਗਿਣੀਏ ਤਾਂ ਉਹਨਾਂ ਦੇ ਵਿੱਚ ਇੱਕ ਇਤਿਹਾਸਕ ਜਰਗ ਨਗਰ ਆ। ਸਾਡਾ ਜਿਹੜਾ ਜਰਗ ਨਗਰ ਆ, ਇਹ ਗਿਆਰਾਂ ਸੌ ਵੀਹ ਸੀਸਦਾਨੀ ਰਾਜਾ ਜਗਦੇਵ ਨੇ ਵਸਾਇਆ ਹੋਇਆ। ਇੱਥੋਂ ਦੇ ਦੋ ਸ਼ਹੀਦ ਵੀ ਹੋਏ ਨੇ, ਕੇਹਰ ਸਿੰਘ, ਦਰਬਾਰਾ ਸਿੰਘ, ਨਨਕਾਣਾ ਸਾਹਿਬ ਦੇ ਘੱਲੂਘਾਰੇ ਦੇ ਵਿੱਚ। ਪਰ ਸਾਡੇ ਪਾਣੀ ਗਿਆਰਾਂ ਸੌ ਵੀਹ ਬਾਈ ਦਾ ਵਸਾਇਆ ਹੋਇਆ ਨਗਰ, ਹਜੇ ਤੱਕ ਸਾਡੇ ਪਿੰਡ ਦਾ ਪਾਣੀ ਦਾ ਨਿਕਾਸੀ ਦਾ ਕੋਈ ਪੱਕਾ ਪ੍ਰਬੰਧ ਨਹੀਂ ਹੋਇਆ ਹੈਗਾ। ਇਹ ਹੌਲੀ ਹੌਲੀ ਪਾਣੀ ਦਾ ਗੰਭੀਰ ਇੰਨਾ ਮਸਲਾ ਬਣ ਗਿਆ ਜੋ ਕਿ ਹੁਣ ਬਿਮਾਰੀ ਦੀ ਬਿਮਾਰੀਆਂ ਦਾ ਇੱਕ ਵੀ ਜਿਹੜਾ ਵੀ ਉਹ ਰੂਪ ਧਾਰਨ ਕਰ ਗਿਆ, ਬਿਮਾਰੀਆਂ ਲੱਗਣ ਲੱਗ ਗਈਆਂ। ਹੁਣ ਹੈਲਥ ਵਾਲਿਆਂ ਨੇ ਇੱਥੇ ਆ ਕੇ ਇਹਦੇ ਟੈਸਟ ਲਏ ਸੀਗੇ ਪਾਣੀ ਦੇ, ਉਹ ਸਾਰੀ ਫੇਲ ਹੋ ਗਏ ਨੇ। ਹੁਣ ਸਭ ਤੋਂ ਪਹਿਲਾਂ ਤਾਂ ਇਹ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਟੋਭੇ ਦੇ ਵਿੱਚ ਹੁਣ ਵੀ ਪਾਣੀ ਪੈ ਰਿਹਾ, ਇਹਨੂੰ ਬੰਦ ਕੀਤਾ ਜਾਵੇ, ਇਹਨੂੰ ਕਿਤੇ ਬਾਈਪਾਸ ਸਿੱਧਾ ਕੱਢਿਆ ਜਾਵੇ। ਇੱਕ ਮੈਂ ਤੁਹਾਨੂੰ ਹੋਰ ਧਿਆਨ 'ਚ ਗੱਲ ਲਿਆ ਦਿੰਦਾ ਵੀ ਜਿਹੜਾ ਖੰਨੇ ਤੋਂ ਪਾਣੀ ਆਉਂਦਾ, ਸਾਡੇ ਨਾਲ ਹੀ ਪਿੰਡ ਦੋ ਕਿਲੋਮੀਟਰ 'ਤੇ ਜਰਗੜੀ ਆ। ਖੰਨੇ ਦਾ ਪਾਣੀ ਜਰਗੜੀ ਆ ਰਿਹਾ ਆ ਸਕਦਾ, ਪਰ ਸਾਡਾ ਪਾਣੀ ਜਰਗੜੀ ਨਹੀਂ ਜਾ ਸਕਦਾ ਹੈਗਾ। ਵੀ ਇਹਨੂੰ ਚਾਹੇ ਜਰਗੜੀ ਵਾਲੀ ਸੈਂਪਲ ਦੇ ਵਿੱਚ ਪਾਣੀ ਪਾਇਆ ਜਾਵੇ, ਵੀ ਟੋਭੇ ਨੂੰ ਛੇਤੀ ਤੋਂ ਛੇਤੀ ਜਿਹੜਾ ਗੰਦਾ ਪਾਣੀ ਪੈ ਰਿਹਾ ਪਿੰਡ ਦਾ, ਕਿਉਂਕਿ ਜਿਹੜੀਆਂ ਡੈਰੀਆਂ ਨੇ ਉਹਦੇ ਉਹਨਾਂ ਦੇ ਵਿੱਚ ਤੇਜ਼ਾਬ ਵੀ ਵਰਤਿਆ ਜਾਂਦਾ, ਉਹ ਵੀ ਟੋਭੇ ਦੇ ਵਿੱਚ ਪਾਣੀ ਆ ਰਿਹਾ, ਉਹ ਪਾਣੀ ਪੈ ਰਿਹਾ ਟੋਭੇ ਦੇ ਵਿੱਚ। ਵੀ ਇਹ ਟੋਭੇ ਨੂੰ ਟੋਭੇ ਜਿਹੜਾ ਪਾਣੀ ਪੈ ਰਿਹਾ, ਇਹਨੂੰ ਪਾਣੀ ਬੰਦ ਕਰਕੇ ਤੇ ਪਾਣੀ ਕੱਢ ਕੇ ਬਾਹਰ ਟੋਭੇ ਨੂੰ ਖਾਲੀ ਕੀਤਾ ਜਾਵੇ, ਨਹੀਂ ਜਿਹੜਾ ਪਾਣੀ ਵਿੱਚ ਪੈ ਰਿਹਾ ਉਹ ਸਾਰਾ ਥੱਲੇ ਹੀ ਜਾ ਰਿਹਾ, ਉਹ ਥੱਲੇ ਜਾਣ ਕਰਕੇ ਸਾਰਾ ਸਮਰਸੀਬਲਾਂ ਦੇ ਵਿੱਚ ਆ ਰਿਹਾ ਉਹ ਪਾਣੀ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੇ ਪਿੰਡ ਦਾ ਹੱਲ ਕੀਤਾ ਜਾਵੇ। ਜਿਹੜੀਆਂ ਨਾਮੁਰਾਦ ਬਿਮਾਰੀਆਂ, ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਡਰ ਆ ਜੋ ਸ਼ੁਰੂ ਹੋਈਆਂ ਨੇ, ਵੀ ਉਹਨਾਂ ਤੋਂ ਬਚਾਅ ਕੀਤਾ ਜਾਵੇ, ਸਾਡੇ ਸਾਡੇ ਪਿੰਡ ਨੂੰ ਬਚਾਇਆ ਜਾਵੇ।